ਤੇ ਆਹ ਟਰੈਕਟਰ ਦੋ ਆਏ ਆ, 963 ਤੇ 960। ਇੱਕ ਹੈਗਾ 3 ਸਪੀਡ, ਇਹ ਹੈਗਾ 2 ਸਪੀਡ। ਸਭ ਤੋਂ ਪਹਿਲਾਂ ਜਿਹੜਾ ਧੁਰ ਹੁੰਦਾ, ਇੱਥੋਂ ਸਟਾਰਟ ਹੁੰਦਾ ਹੁੰਦਾ। ਆਹ ਜਿਹੜਾ ਚੁੱਲ੍ਹਾ, ਇਹਦੇ 'ਚ ਆਹ ਬਰੈਕਟ ਕੱਸੇ ਹੁੰਦੇ ਆ। ਇਹ ਸਿੱਧਾ ਪੈਪ ਪੰਪ ਤੋਂ ਚੱਕਿਆ ਕੰਪਨੀ ਨੇ, ਡਿਸਟ੍ਰੀਬਿਊਟਰ ਨੂੰ ਲਾਤਾ, ਸਿੱਧਾ ਜਾ ਕੇ ਡਿਸਟ੍ਰੀਬਿਊਟਰ ਨੂੰ ਲੱਗ ਗਿਆ। ਆਹ ਇਹਦੀਆਂ ਪਾਵਰ ਦੀ ਸਪਲਾਈ ਦੇਖ ਲਓ, ਆਪਣੇ ਡਿਸਟ੍ਰੀਬਿਊਟਰ ਇੱਥੇ ਲੱਗਦਾ ਹੁੰਦਾ। ਆਹ ਦੇਖ ਸਕਦੇ ਆ ਕਰਾਰੋ ਦੀ ਆਹ ਟੈਂਕੀ ਹੁਣ ਪਾਵਰ ਦੀ ਅੱਗੇ ਕਰਤੀ, 2018 ਦੇ ਮਾਰਕੇ ਸੀਗੇ। ਸਵਰਾਜ ਦੇ ਵਿੱਚ ਆ ਵੀ ਬੜਾ ਵੱਡਾ ਇਸ਼ੂ ਆ, ਇਹਦੇ ਵਿੱਚ ਆ ਚੈਂਬਰ ਇੱਕ ਪਾਸਿਓਂ ਸ਼ਾਫਟ ਕੱਢਣ ਵਾਸਤੇ ਇਹਨੂੰ ਕੰਪਨੀ ਨੇ ਬਣਾਈ ਇਸ ਤਰ੍ਹਾਂ ਵਾ। ਤੇ ਆ ਇਹਦੇ ਪੈਡਲ ਸਿਸਟਮ ਆ ਉੱਪਰ ਵਾਲਾ, ਜੇ ਕਿਸੇ ਨੇ ਲਾਉਣਾ। ਆਹ ਆਰਵੀ ਡੋਲ ਦੀ ਮੋਟਰ ਆ ਗਈ। ਸਵਰਾਜ ਨੇ ਤਕਰੀਬਨ ਤੇਲ ਪਾਵਰ ਦਾ ਮੇਰੇ ਖਿਆਲ ਅੱਡ ਹੀ ਰੱਖਿਆ, ਜਿਵੇਂ ਇਹਨੂੰ ਵੀ ਟੈਂਕੀ ਲੱਗੀ ਹੋਈ ਆ ਤਾਂ ਫਾਇਦਾ ਹੀ ਹੁੰਦਾ। ਦੇਖੋ ਪਿੱਛੇ ਟਾਇਰ ਹੈਗੇ ਆ ਇਹਨੂੰ 16 ਨੂੰ 28 ਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਭਲਵਾਨ ਟਰੈਕਟਰ ਪਟਿਆਲਾ ਦਾ, ਮੇਰਾ ਨਾਮ ਆ ਸੰਦੀਪ ਸਿੰਘ। ਜਾਣਕਾਰੀ ਵਾਲੀ ਵੀਡੀਓ ਆਪਾਂ ਪਾਉਂਦੇ ਹੁੰਨੇ ਆ ਤੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਆਪਣੇ ਚੈਨਲ ਦੇ ਉੱਪਰ। ਜਿਹੜੇ ਭਰਾ ਨਵੇਂ ਆਏ, ਚੈਨਲ ਸਬਸਕ੍ਰਾਈਬ ਕਰ ਲਓ। ਸਵਰਾਜ ਦੇ 4x4 ਹਿੱਸੇ ਬਾਰੇ ਪਹਿਲਾਂ ਕਈ ਭਰਾਵਾਂ ਨੇ ਕਿਹਾ ਵੀ ਤੁਸੀਂ ਵੀਡੀਓ ਕਰਿਓ, ਜਾਣਕਾਰੀ ਦਿਓ ਆਪਾਂ ਨੂੰ 4x4 ਹਿੱਸੇ ਦੀ। ਤੇ ਆਹ ਟਰੈਕਟਰ ਦੋ ਆਏ ਆ, 963 ਤੇ 960। ਮੈਂ ਕਿਹਾ ਤੁਹਾਨੂੰ 4x4 ਦੀ ਜਾਣਕਾਰੀ ਦਿੰਨੇ ਆ। ਦੋ ਟਰੈਕਟਰ ਆ, ਇੱਕ ਹੈਗਾ 3 ਸਪੀਡ, ਇਹ ਹੈਗਾ 2 ਸਪੀਡ। ਆਜੋ ਬਾਕੀ ਸਾਰੀ ਮੈਂ ਤੁਹਾਨੂੰ ਪਾਰਟਸ ਇਹਦੇ ਦਿਖਾਉਣਾ ਵੀ ਕਿਹੜੇ ਕਿਹੜੇ ਲੱਗਦੇ ਆ ਤੇ ਕੀ ਕੀ ਸਮਾਨ ਬਦਲਣਾ ਪੈਂਦਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਕੋਈ ਵੀ ਆਪਣਾ ਸਵਾਲ ਜਵਾਬ ਹੈਗਾ ਤੁਸੀਂ WhatsApp ਕਰ ਸਕਦੇ ਹੋ। ਦਿਨ ਦੇ ਵਿੱਚ ਕੰਮ ਕਾਰ ਦੇ ਵਿੱਚ ਨਹੀਂ ਫੋਨ ਰਿਸੀਵ ਹੁੰਦਾ ਤੇ ਤੁਹਾਨੂੰ ਰਿਪਲਾਈ ਜ਼ਰੂਰ ਆਉਂਦਾ ਹੁੰਦਾ। ਤੇ ਆਜੋ ਵੀਰੋ, ਅੱਗੇ ਤੁਹਾਨੂੰ ਵੀਡੀਓ ਸਾਰੀ ਮੈਂ ਕਰ ਦਿੰਨਾ ਤੇ ਸਾਰੇ ਪਾਰਟਸ ਤੁਹਾਨੂੰ ਦਿਖਾ ਦਿੰਨਾ। ਆਹ ਤੁਸੀਂ ਦੇਖ ਸਕਦੇ ਹੋ 4x4 ਦਾ ਸਭ ਤੋਂ ਪਹਿਲਾਂ ਜਿਹੜਾ ਧੁਰ ਹੁੰਦਾ, ਇੱਥੋਂ ਸਟਾਰਟ ਹੁੰਦਾ ਹੁੰਦਾ। ਇਹ ਹੈਗਾ 2 ਸਪੀਡ ਟਰੈਕਟਰ, ਜਿਹੜਾ ਆਮ ਨਾਰਮਲ ਟਰੈਕਟਰ ਆਪਣੇ ਹੁੰਦੇ ਆ, ਆਮ ਅੱਜ ਹਾਈ ਲੋ ਜਿਹੜੇ ਆਪਾਂ ਕਹਿ ਦਿੰਨੇ ਆ। ਆਹ ਪਿਛਲਾ ਹਿੱਸੇ ਤੇ ਆਹ ਲੱਗਣਾ ਸਿਸਟਮ। ਜੇ ਆਪਣੇ ਹਾਂਡੀ ਨੂੰ ਪਿੱਛੇ ਜਗ੍ਹਾ ਛੱਡੀ ਹੋਈ ਆ ਕੰਪਨੀ ਨੇ 4x4 ਹੋਣ ਵਾਸਤੇ, ਫੇਰ ਤੇ ਇਹ ਸਿਸਟਮ ਆਪਣੇ ਲੱਗ ਜਾਊਗਾ। ਜਿਵੇਂ ਆ ਤੁਹਾਨੂੰ ਹੋਰ ਨੇੜੇ ਕਰਕੇ ਦਿਖਾ ਦਿੰਨਾ। ਆਹ ਚਾਰ ਨਟਾਂ ਦੇ ਵਿੱਚ ਜਿਹੜਾ ਸਿਸਟਮ ਲੱਗਾ ਹੋਇਆ, ਜੇ ਤੇ ਆਪਣੇ ਹਾਂਡੀ ਦੇ ਥੱਲੇ ਬੰਦ ਪਲੇਟ ਲੱਗੀ ਹੋਈ ਆ ਤੇ ਆਪਾਂ ਨੂੰ ਹਾਂਡੀ ਪਿਛਲੀ ਬਦਲਣ ਦੀ ਲੋੜ ਨਹੀਂ, ਡਿਫਰੈਂਸ਼ੀਅਲ ਹਾਂਡੀ, ਨਹੀਂ ਤੇ ਹਾਂਡੀ ਵੀ ਆਪਾਂ ਨੂੰ ਬਦਲਣੀ ਪੈਣੀ ਆ। ਤੇ ਆ ਜਾਓ ਅੱਗੇ, ਆਹ ਸ਼ਾਫਟ ਪੈ ਗਈ। ਇਹ ਚੈਂਬਰ ਵੀ ਮੇਰੇ ਖਿਆਲ ਜੋ ਮੇਰੀ ਨੌਲੇਜ ਦੇ ਵਿੱਚ ਆ ਕਿ ਉਹ ਜਿਹੜੇ 4 ਵੀਲ ਟਰੈਕਟਰ ਨਹੀਂ ਹੈਗੇ, ਉਹਨਾਂ ਦੇ ਵਿੱਚ ਚੈਂਬਰ ਦੂਜਾ ਹੁੰਦਾ ਤੇ 4 ਵੀਲ ਦੇ ਵਿੱਚ ਚੈਂਬਰ ਦੂਜਾ ਹੁੰਦਾ, ਜਿਹੜਾ ਤੇਲ ਵਾਲਾ ਚੈਂਬਰ ਆ। ਠੀਕ ਹੈ ਜੀ, ਆਇਲ ਚੈਂਬਰ ਇੰਜਣ ਦਾ ਇੱਕ ਇਹ ਬਦਲ ਹੋ ਗਿਆ, ਥੱਲੇ ਸ਼ਾਫਟ ਪੈ ਗਈ। ਉਹ ਤੋਂ ਬਾਅਦ ਇਹਦਾ ਜਿਹੜਾ ਦੇਗੀ ਚੁੱਲ੍ਹਾ ਹੁੰਦਾ, ਆਹ ਜਿਹੜਾ ਚੁੱਲ੍ਹਾ, ਇਹਦੇ 'ਚ ਆਹ ਬਰੈਕਟ ਕੱਸੇ ਹੁੰਦੇ ਆ। 4 ਵੀਲ, ਜਿਹੜਾ 4 ਵੀਲ ਕੋਈ ਵੀ ਹਿੱਸਾ ਆ, ਤੇ ਆਹ ਸਿਸਟਮ ਹੁੰਦਾ 4x4 ਦਾ। ਕਰਾਰੋ ਦੇ ਹਿੱਸੇ ਇਹਨੂੰ ਆਉਂਦੇ ਆ। ਸਾਰੀਆਂ ਕੰਪਨੀਆਂ ਅਲੱਗ-ਅਲੱਗ ਸਪਲਾਈ ਹੁੰਦੀ ਆ। ਸਵਰਾਜ ਨੂੰ ਮੇਰੇ ਖਿਆਲ ਕਰਾਰੋ ਆਉਂਦਾ, ਜੌਨ ਡੀਅਰ ਨੂੰ ਕੋਈ ਹੋਰ ਆਉਂਦਾ, ਸਭ ਦੇ ਹਿੱਸੇ ਆਪਣੇ ਆਪਣੇ ਅਲੱਗ-ਅਲੱਗ ਹੁੰਦੇ ਆ। ਤੇ ਇਹਦੇ ਨਾਲ ਤੁਸੀਂ ਆਹ ਸਾਈਡ ਡਿਸਟ੍ਰੀਬਿਊਟਰ ਦੀ ਵੀ ਕਿੱਟ ਦੇਖ ਲਓ।
ਜਿਨ੍ਹਾਂ ਨੇ ਵੀ ਭਰਾਵਾਂ ਨੇ ਪਟਿਆਲੇ ਸਾਈਡ ਡਿਸਟ੍ਰੀਬਿਊਟਰ ਦਾ ਸਮਾਨ ਲੈਣ ਆਉਣਾ ਬਾਈ ਜੀ, ਟਰੈਕਟਰ ਆਉਣਾ ਬਹੁਤ ਘੱਟ ਲੋਕ ਖੋਲ੍ਹ ਕੇ ਦਿੰਦੇ ਆ ਤੇ ਜ਼ਿਆਦਾਤਰ ਤੁਹਾਨੂੰ ਇਹ ਨਵਾਂ ਹੀ ਸਮਾਨ ਲੈਣਾ ਪੈਂਦਾ। ਆਹ ਪਾਈਪ ਜਿਹੜਾ ਵਾ, ਇਹ ਸਿੱਧਾ ਪਾਈਪ ਪੰਪ ਤੋਂ ਚੱਕਿਆ ਕੰਪਨੀ ਨੇ, ਡਿਸਟ੍ਰੀਬਿਊਟਰ ਨੂੰ ਲਾਤਾ। ਜਿਵੇਂ ਗਿਆ ਪਾਈਪ ਸਿੱਧਾ ਜਾ ਕੇ ਡਿਸਟ੍ਰੀਬਿਊਟਰ ਨੂੰ ਲੱਗ ਗਿਆ। ਲੰਬਾ ਪਾਈਪ ਆ ਜਿਹੜਾ ਡਿਸਟ੍ਰੀਬਿਊਟਰ ਤੋਂ ਘੁੰਮ ਕੇ ਸਪਲਾਈ ਜਿਹੜੀ ਆ, ਪਾਈਪ ਜਿਹੜਾ ਮਗਰੋਂ ਡਿਸਟ੍ਰੀਬਿਊਟਰ ਤੋਂ ਆਉਣ ਡਿਆ ਟਾਪੇ ਨੂੰ, ਲਿਫਟ ਟਾਪੇ ਨੂੰ ਸਪਲਾਈ ਡਿਸਟ੍ਰੀਬਿਊਟਰ ਦੇ ਥਰੂ ਆਉਂਦੀ ਹੁੰਦੀ ਆ। ਤੇ ਇੱਕ ਵਾਪਸੀ ਨਾਲ ਦੀ ਨਾਲ ਥੱਲੇ ਟਾਪੇ ਨੂੰ ਵਾਪਸ ਜਿਹੜਾ ਤੇਲ ਡਿੱਗਣਾ, ਉਹ ਟਾਪੇ ਦੇ ਵਿੱਚ ਥੱਲੇ ਡਿੱਗੀ ਜਾਂਦਾ ਤੇਲ। ਜਿਹੜੇ ਆਮ ਨੋਰਮਲ ਹੁੰਦੇ ਸੀਗੇ, ਉਹ ਟਾਪੇ ਤੋਂ ਡਿਸਟ੍ਰੀਬਿਊਟਰ ਨੂੰ ਸਪਲਾਈ ਦਿੱਤੀ ਹੁੰਦੀ ਸੀ। ਹੁਣ ਉਲਟਾ ਸਿਸਟਮ ਆ, ਮੇਨ ਜਿਹੜੀ ਆ ਪੰਪ ਤੋਂ ਸਿੱਧੀ ਸਪਲਾਈ ਡਿਸਟ੍ਰੀਬਿਊਟਰ ਨੂੰ ਕਰਤੀ ਦੋਸਤੋ। ਤੇਲ ਬ੍ਰੇਕ ਵਾਲਾ ਸਿਸਟਮ ਆ ਇਹ ਤੇ 4 ਵੀਲ ਆ। ਪਾਵਰ ਦਾ ਵੀ ਤੁਹਾਨੂੰ ਕਈ ਵਾਰ ਆਪਾਂ ਪਹਿਲਾਂ ਵੀ ਵੀਡੀਓ 'ਚ ਜਾਣਕਾਰੀ ਦਿੱਤੀ ਆ। ਪਾਵਰ 'ਚ ਸਵਰਾਜ 'ਚ ਟਾਈਮਿੰਗ ਪਲੇਟ ਬਦਲਣੀ ਪੈਂਦੀ ਹੈ। ਕਈ ਭਰਾ ਕਹਿੰਦੇ ਵੀ ਸਵਰਾਜ 'ਚ ਡਬਲ ਪੰਪ ਆਉਂਦਾ, ਸਵਰਾਜ 'ਚ ਡਬਲ ਪੰਪ ਨਹੀਂ ਆਉਂਦਾ। ਸਵਰਾਜ ਦੇ ਵਿੱਚ ਆਹ ਟਾਈਮਿੰਗ ਪਲੇਟ, ਪੁੱਠਾ ਸਿੱਧਾ ਪੰਪ ਮੂਹਰੇ ਪਿੱਛੇ ਲੱਗਦਾ ਹੀ ਹੁੰਦਾ। ਦੇਖ ਲਓ ਦੋਸਤੋ, ਪਾਵਰ ਦੀ ਵੀ ਨਾਲ ਨਾਲ ਜਾਣਕਾਰੀ ਦੇਈ ਜਾਂਦੇ ਤੁਹਾਨੂੰ। ਤੇ ਆਹ ਤੁਹਾਨੂੰ ਚੈਂਬਰ ਸੌਰੀ ਦਿਖਾਉਣਾ ਸੀ ਥੱਲਿਓਂ। ਆਹ ਚੈਂਬਰ ਆ ਥੱਲਿਓਂ ਜਿਹੜਾ ਦੇਖਣ ਦੇ ਤੁਸੀਂ। ਆਹ ਸ਼ਾਫਟ ਲੰਘਣ ਕਰਕੇ ਕੰਪਨੀ ਨੇ ਇਹਨੂੰ ਵੀ ਇੱਕ ਪਾਸਾ ਫਿਰ ਇਹਦਾ ਬਣਾਵਟ ਦੇ ਵਿੱਚ ਹੀ ਇਹੋ ਜਿਹਾ ਬਣਾਇਆ ਵੀ ਜਿਹੜੀ ਸ਼ਾਫਟ ਥੱਲਿਓਂ ਲੰਘ ਜੇ। ਤੇ ਇਹ ਸੇਲ ਵਾਸਤੇ ਆ ਹਿੱਸੇ, ਜੇ ਇਹਨਾਂ ਨੇ ਵੀ ਲੈਣੇ ਆ ਪਟਿਆਲਾ ਟਰੈਕਟਰ ਮੰਡੀ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਹ ਆਪਣਾ ਹੱਬ ਆ ਇਹਦੀ। ਤੇ ਕਈ ਵਾਰ ਵੀਡੀਓ ਦੇਖਣ ਦੇ ਹੁੰਦੇ ਭਰਾਵਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਵੀਡੀਓ ਕਿੱਥੋਂ ਦੀ ਹੈ। ਪਟਿਆਲਾ ਟਰੈਕਟਰ ਮੰਡੀ ਦੀ ਵੀਡੀਓ ਆ। ਤੇ ਆ ਜਾਓ, ਤੁਹਾਨੂੰ ਇਹਦਾ ਆਹ ਲੀਵਰ ਲੱਗਾ ਇੱਥੇ, ਗੇਅਰ ਲੀਵਰ ਜਿਹੜਾ ਆ ਉੱਪਰ ਕੱਢਿਆ ਹੁੰਦਾ। ਇਹ ਗੇਅਰ ਆ ਇੱਥੋਂ ਬਸ ਆ ਹੁੰਦਾ ਸਿਸਟਮ ਇਹਦਾ ਲਾਉਣ ਦਾ ਤਾਂ ਨਾ ਲਾਉਣ ਦਾ, ਵੀ ਇਹਨੂੰ ਔਨ ਕਰਨਾ, ਆਫ ਕਰਨਾ। ਜਦੋਂ ਨਹੀਂ ਲੋੜ ਹੁੰਦੀ ਲੋਕ ਆਫ ਕਰ ਦਿੰਦੇ ਆ ਵੀ ਇਹ ਜ਼ਿਆਦਾ ਤੇਲ ਨਾ ਫੂਕੇ ਟਰੈਕਟਰ ਦਾ। ਤੇ ਆ ਜਾਓ, ਆ ਇਹਦੀਆਂ ਪਾਵਰ ਦੀ ਸਪਲਾਈ ਦੇਖ ਲਓ। ਆਪਣੇ ਡਿਸਟ੍ਰੀਬਿਊਟਰ ਇੱਥੇ ਲੱਗਦਾ ਹੁੰਦਾ ਤੇ ਇੱਥੋਂ ਜਿਹੜਾ ਅੱਗੇ ਪਾਵਰ ਨੂੰ ਸਿਸਟਮ ਜਾਣਾ ਸਾਰਾ। ਆਹ ਹੈਗਾ ਆਪਣਾ ਦੂਜਾ 3 ਸਪੀਡ ਟਰੈਕਟਰ, ਇਹ 963 ਆ। ਤੇ ਆਹ ਜਿਹੜਾ ਸਟਿੱਕਰਾਂ 'ਚ ਹੁਣ ਆਉਣ ਲੱਗ ਗਿਆ, 1974 ਤੋਂ ਜਿਹੜੀ ਸਟਾਰਟ ਹੋਈ ਆ। ਆਹ ਹਿੱਸੇ ਦਾ ਫਰਕ ਆ ਤੇ ਇਹਦੇ ਵਿੱਚ ਫਰਕ ਹੋਣ ਕਰਕੇ ਆਹ ਜਿਹੜਾ ਸਿਸਟਮ ਵੀ ਇਹਦੇ ਜਿਹੜਾ ਲੱਗਦਾ ਵਾ, ਆਹ ਫਰਕ ਹੁੰਦਾ ਸਿਸਟਮ ਦਾ ਵੀ। 3 ਸਪੀਡ ਦੇ ਵਿੱਚ ਆਹ ਜਿਹੜਾ ਗੇਅਰ ਆ, ਇਹ ਹੋਰ ਲੱਗਦਾ ਹੁੰਦਾ। ਤੇ ਆਹ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦਾ। ਇਹ ਲੱਗਣਾ ਉਹਨਾਂ ਭਰਾਵਾਂ ਦੇ ਹੀ ਆ ਜਿਨ੍ਹਾਂ ਦੇ ਪਹਿਲਾਂ ਆਹ ਹਾਂਡੀ ਨੂੰ ਸਿਸਟਮ ਕੰਪਨੀ ਨੇ ਛੱਡਿਆ। ਜਿਵੇਂ ਹੁਣ ਨਵਾਂ ਟਰੈਕਟਰ ਜਿੰਨਾ ਵੀ ਆਉਣ ਡਿਆ, ਉਹਦੇ ਵਿੱਚ ਕੰਪਨੀਆਂ ਨੇ ਕੀ ਕਰਤਾ ਤੇ ਆਹ ਕੰਪਨੀ ਨੇ ਥੱਲਿਓਂ ਪਲੇਟ ਬੰਦ ਕਰਤੀ। ਪਲੇਟ ਬੰਦ ਦਾ ਫਾਇਦਾ ਇਹ ਹੋ ਜਾਂਦਾ ਵੀ ਮਗਰੋਂ ਪਾਰਟਸ ਜ਼ਿਆਦਾ ਨਹੀਂ ਬਦਲਣੇ ਪੈਂਦੇ ਤੇ ਇਹੀ ਥੱਲਿਓਂ ਪਲੇਟ ਬੰਦ ਖੋਲ੍ਹੀ ਤੇ ਆ 4x4 ਦਾ ਥੱਲੇ ਸਿਸਟਮ ਆ ਲੱਗ ਜਾਂਦਾ, ਜਿੱਥੋਂ ਕਿ ਆਪਾਂ ਨੂੰ ਜ਼ਿਆਦਾ ਪਿੱਛੋਂ ਟਰੈਕਟਰ ਦੀ ਖੋਲ੍ਹ ਬੰਦ ਨਹੀਂ ਕਰਨੀ ਪੈਂਦੀ ਤੇ ਆਪਣਾ 4x4 tractor ਛੇਤੀ ਸਟਾਰਟ ਹੋ ਜਾਂਦਾ ਕੰਮ, ਨਹੀਂ ਤਾਂ ਆਪਾਂ ਨੂੰ ਫਿਰ ਜ਼ਿਆਦਾ ਪ੍ਰੋਸੈਸ ਇਹਦਾ ਆਹ ਬਦਲਣਾ ਪੈਂਦਾ। ਤੇ ਜਿੰਨਾ ਵੀ ਟਰੈਕਟਰ ਆਉਣ ਦੇ ਆ ਹੁਣ ਪਾਰਟਸ ਸਾਰੇ ਹੀ ਕੰਪਨੀਆਂ 'ਚੋਂ ਪ੍ਰੋਵਾਈਡ ਹੋਇਆ ਕਰਨੇ ਅੱਗੇ ਅੱਗੇ, ਜਿਵੇਂ ਜਿਵੇਂ ਨਵੀਂ ਤਕਨੀਕ ਆਈ ਜਾਂਦੀ ਆ। ਆਹ ਦੇਖ ਸਕਦੇ ਆ ਕਰਾਰੋ ਦੀ ਆਹ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ।
ਆਹ ਫਿਟਿੰਗ ਇਹਦੇ ਵੀ, ਅਗਲਾ ਹਿੱਸਾ ਸੇਮ ਹੀ ਆ ਸਾਰਾ, ਸਿਰਫ ਜਿਹੜਾ ਪਿਛਲਾ ਸਿਸਟਮ ਆ ਕਰਾਰੋ ਦੇ ਵਿੱਚ ਹੋਰ ਆ ਤੇ 2 ਸਪੀਡ ਦੇ ਵਿੱਚ ਹੋਰ ਆ। 3 ਸਪੀਡ ਆ ਗਿਆ ਟਰੈਕਟਰ। ਪਿਛਲਾ ਹਿੱਸਾ ਇਹਦਾ 3 ਸਪੀਡ ਹੋਣ ਕਰਕੇ ਤੇ ਇਹਦੇ ਪਿੱਛੋਂ ਗੇਅਰ ਦਾ ਫਰਕ ਆ। ਜਿਨ੍ਹਾਂ ਨੇ ਵੀ ਆਪਣਾ 4x4 sale ਕਰਨੇ ਸੀਗੇ, ਉਹਨਾਂ ਵਾਸਤੇ ਜਾਣਕਾਰੀ ਆ। ਆਹ ਟੈਂਕੀ ਹੁਣ ਪਾਵਰ ਦੀ ਅੱਗੇ ਕਰਤੀ। ਆਹ ਆਪਣਾ 4x4 ਦਾ ਸਿਸਟਮ ਆ ਸਾਰਾ, ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਖਿਆਲ ਇੰਜਣ ਵੀ ਸੇਲ ਵਾਸਤੇ, 18 ਮਾਡਲ ਆ, 2018 ਦੇ ਮਾਰਕੇ ਸੀਗੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਪਾਵਰ ਦੀ ਫਿਟਿੰਗ ਵੀ ਤੁਹਾਨੂੰ ਸਾਰੀ ਦਿਖਾਤੀ ਆ। ਜਿਵੇਂ ਆ ਕੰਪਨੀ ਦੇ ਪਾਵਰ ਦਾ ਫਾਇਦਾ ਇਹ ਹੋ ਜਾਂਦਾ, ਜਿਵੇਂ ਆ ਪੈਪਾਂ ਪੂਪਾਂ ਵਧੀਆ ਤਰੀਕੇ ਨਾਲ ਟਾਈਆਂ ਟੂਈਆਂ ਲਾਈਆਂ ਹੋਈਆਂ ਵਾ। ਤੇ ਆਹ ਸਿਸਟਮ ਤੁਹਾਡਾ ਸਾਰਾ। ਪਹਿਲਾਂ ਤਾਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਭਰਾ, ਜਿਹੜੇ ਵੀ ਆਪਣੇ ਨਾਲ ਜੁੜਦੇ ਆ ਜਾਂ ਨਵੇਂ ਜੁੜੇ ਆ ਭਰਾ, ਜਰੂਰ ਚੈਨਲ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਵੀ, YouTube ਤੇ ਵੀ, ਇੰਸਟਾਗ੍ਰਾਮ ਤੇ ਵੀ ਸੇਮ ਆਈਡੀ ਆ, ਭਲਵਾਨ ਟਰੈਕਟਰ ਪਟਿਆਲਾ, ਤੇ ਮੇਰਾ ਨਾਮ ਆ ਸੰਦੀਪ ਸਿੰਘ। ਆਜੋ ਤੁਹਾਨੂੰ ਜਾਣਕਾਰੀ ਦਈਏ ਜਿੱਥੋਂ ਮੁੱਢ ਸ਼ੁਰੂ ਹੁੰਦਾ 4x4 ਦਾ। ਇਹ ਹੈਗਾ ਕਰਾਰੋ ਹਿੱਸਾ 3 ਸਪੀਡ, ਜਿਹੜੇ ਨਵੇਂ ਮਾਡਲਾਂ ਦੇ ਵਿੱਚ ਆਏ ਆ। ਇਹ ਨਵੇਂ ਮਾਡਲਾਂ ਦਾ ਹਿੱਸਾ 3 ਸਪੀਡ ਦਾ ਇਹ। ਆਹ ਪਿੱਛੋਂ ਸਿਸਟਮ ਜਿਹੜਾ 3 ਸਪੀਡ ਨੂੰ ਹੋਰ ਹੁੰਦਾ, 2 ਸਪੀਡ ਨੂੰ ਹੋਰ ਹੁੰਦਾ। ਜਿਵੇਂ ਆ ਤੁਸੀਂ ਦੇਖਣ ਡਏ ਆ, ਆਹ ਗੇਅਰ ਜਿਹੜਾ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਇਆ ਵਾ, ਆਹ ਗੇਅਰ ਸਭ ਤੋਂ ਪਹਿਲਾਂ ਆਪਣੇ ਜਗ੍ਹਾ ਦੇਖੋ ਵੀ ਟਰੈਕਟਰ ਦੇ ਹੈਗੀ ਆ। ਵੈਸੇ ਤਾਂ ਕਈ ਟਰੈਕਟਰਾਂ ਨੂੰ ਆਪਸ਼ਨ ਕੰਪਨੀ ਨੇ ਛੱਡੀ ਹੁੰਦੀ ਆ ਥੱਲੇ, ਕਿਉਂ ਜਦੋਂ ਟਰੈਕਟਰ ਕੰਪਨੀਆਂ ਹੁਣ ਹਾਂਡੀਆਂ ਬਣਾਉਣ ਡਈਆਂ, ਜਿਵੇਂ ਸੋਨਾਲੀਕਾ ਨੇ ਹੁਣ ਸ਼ੁਰੂ ਕਰਤਾ ਵਾ ਵੀ ਭਾਵੇਂ ਟੂ ਵੀਲ ਵੀ ਦੇਣ ਡਈ ਆ ਕੰਪਨੀ ਤੇ ਆਪਸ਼ਨ ਪਹਿਲਾਂ ਹੀ ਦੇਣ ਡਏ ਆ ਵੀ ਥੱਲੇ ਪਲੇਟ ਬੰਦ ਲਾ ਦਿੰਦੇ ਆ, ਪਲੇਟ ਖੋਲ੍ਹੋ ਤਾਂ 4x4 ਦਾ ਸਿਸਟਮ ਥੱਲੇ ਆ ਜਿਹੜਾ ਤੁਸੀਂ ਦੇਖਣ ਡਏ ਆ ਸਿਸਟਮ ਥੱਲੇ ਤੁਹਾਡੇ ਲੱਗ ਜੇ। ਕਿਉਂ ਜਿਨ੍ਹਾਂ ਭਰਾਵਾਂ ਨੂੰ ਲੋੜ ਆ 4x4 ਦੀ, ਲੋੜ ਵੀ ਬੜੀ ਆ, ਕਈ ਭਰਾ ਦੇਖਾ ਦੇਖੀ ਵੀ ਲਾਉਂਦੇ ਆ ਇਹ ਚੀਜ਼ ਨੂੰ। ਤੇ ਆਹ ਸ਼ਾਫਟ ਆ ਥੱਲੇ ਲੰਘਣੀ ਆ। ਚੈਂਬਰ ਆ 4x4 ਦੇ ਵਿੱਚ ਫਰਕ ਆ, ਸਵਰਾਜ ਦੇ ਵਿੱਚ ਆ ਵੀ ਬੜਾ ਵੱਡਾ ਇਸ਼ੂ ਆ। ਇਹਦੇ ਵਿੱਚ ਆ ਚੈਂਬਰ ਇੱਕ ਪਾਸਿਓਂ ਸ਼ਾਫਟ ਕੱਢਣ ਵਾਸਤੇ ਇਹਨੂੰ ਕੰਪਨੀ ਨੇ ਬਣਾਈ ਇਸ ਤਰ੍ਹਾਂ ਵਾ ਵੀ ਇੱਕ ਪਾਸਿਓਂ ਇਹਨੂੰ ਕਟਿੰਗ ਕਰੀ ਹੋਈ ਆ ਢਲਾਈ ਦੇ ਵਿੱਚ ਜਦੋਂ ਬਣਦਾ ਵਾ। ਉਹ ਤੋਂ ਬਾਅਦ ਆ ਗਿਆ ਆਹ ਚੁੱਲ੍ਹਾ 4x4 ਦਾ, ਜੋ ਜੋ ਪਾਰਟਸ ਤੁਹਾਡੇ ਲੱਗਣੇ ਆ। ਆਹ ਜਿਹਨੂੰ ਮਾਊਂਟ ਕਹਿ ਦਿੰਦੇ ਆ, ਚੁੱਲ੍ਹਾ ਕਹਿ ਦਿੰਦੇ ਆ, ਹਰ ਸਟੇਟ 'ਚ ਅਲੱਗ-ਅਲੱਗ ਬੋਲੀ ਹੁੰਦੀ ਆ, ਅਲੱਗ-ਅਲੱਗ ਚੀਜ਼ ਦਾ ਨਾਂ ਹੁੰਦਾ। ਤੇ ਉਹ ਤੋਂ ਬਾਅਦ ਆ ਹਿੱਸਾ ਬੀਮ ਆ ਗਿਆ, ਠੀਕ ਹੈ ਜੀ। ਤੇ ਰਿਮ ਆਪਣੀ ਆਪਣੀ ਮਰਜ਼ੀ ਦੇ ਹੁੰਦੇ ਆ, ਕੋਈ ਕਿਹੜਾ ਨੰਬਰ ਟਾਇਰ ਪਾਉਂਦਾ, ਕੋਈ ਕਿਹੜਾ ਨੰਬਰ ਟਾਇਰ ਪਾਉਂਦਾ। ਤੇ ਕੰਪਨੀ ਆ ਕਰਾਰੋ ਦਾ ਆ, ਪੜ੍ਹ ਲਓ ਤੁਸੀਂ, ਕਰਾਰੋ ਹੀ ਹਿੱਸਾ ਬਣਾਉਂਦੀ ਆ 4x4 ਦਾ। ਸੌਰੀ, ਕਰਾਰੋ ਕਹਿ ਰਿਹਾ ਮੈਂ, ਕਈ ਕੰਪਨੀਆਂ ਇਹਦੀਆਂ ਹਿੱਸਾ ਬਣਾਉਂਦੀਆਂ 4x4 ਦੇ, ਕੋਈ ਕਰਾਰੋ ਆ, ਕੋਈ ਬੁੱਲ ਆ, ਹਰ ਇੱਕ ਕੰਪਨੀ ਦਾ। ਜਿਵੇਂ ਆਪਣਾ ਜੌਨ ਡੀਅਰ 'ਚ ਹੋਰ ਆਉਂਦਾ, ਸਵਰਾਜ ਨੂੰ ਕੋਈ ਹੋਰ ਦਿੰਦੀ ਆ। ਕੋਈ ਵੀ ਹਿੱਸਾ 4x4 ਦਾ ਕੰਪਨੀ ਬਹੁਤ ਘੱਟ ਆ ਜਿਹੜੇ ਆਪਣੇ ਟਰੈਕਟਰਾਂ ਨੇ ਆਪਣੇ 4x4 ਹਿੱਸੇ ਬਣਾਏ ਆ, ਨਹੀਂ ਤਾਂ ਇਹ ਪਰਚੇਜ਼ ਕਰਕੇ ਲਾਉਂਦੀਆਂ ਹੀ ਆ ਟਰੈਕਟਰਾਂ ਨੂੰ।
ਆਹ ਦੇਖੋ ਹੁਣ ਇਹਦਾ ਆਹ ਚੈਂਬਰ ਇੱਕ ਪਾਸਿਓਂ ਆਹ ਇਸ ਕਰਕੇ ਸ਼ਾਫਟ ਲੰਘਣ ਕਰਕੇ ਆਹ ਆਪਣਾ ਆਹ ਤੁਸੀਂ ਦੇਖਣ ਦੇ ਜਿਹੜਾ ਕਟਿੰਗ ਆ ਹਿੱਸੇ ਦੀ, ਆਹ ਹਿੱਸਾ ਸ਼ਾਫਟ ਨਿਕਲਦੀ ਆ। ਆਹ ਸਿਸਟਮ ਆ ਜਿਹੜਾ 4x4 ਦਾ ਤੁਹਾਨੂੰ। ਹੁਣ ਇਹ ਪਟਿਆਲੇ ਟਰੈਕਟਰ ਖੜੇ ਆ, ਕਿਸੇ ਭਰਾ ਨੇ 4x4 ਕਰਨਾ ਤੇ ਆਪਣਾ ਦੇਖ ਲਿਓ। ਤੇ ਆਹ ਇਹਦੇ ਪੈਡਲ ਸਿਸਟਮ ਆ ਉੱਪਰ ਵਾਲਾ, ਜੇ ਕਿਸੇ ਨੇ ਲਾਉਣਾ, ਜਿਹੜੇ ਆ ਬਾਅਦ ਚ ਮਰੂਤੀ ਪੈਡਲ ਆ ਗਏ। ਆਹ ਆਰਬੀ ਡੋਲ ਦੀ ਮੋਟਰ ਆ ਗਈ ਤੇ ਇਹਦੇ ਵਿੱਚ ਤੇਲ ਇਕੱਠਾ ਆ ਗਿਆ। ਕਈਆਂ 'ਚ ਸਵਰਾਜ ਨੇ ਤਕਰੀਬਨ ਤੇਲ ਪਾਵਰ ਦਾ ਮੇਰੇ ਖਿਆਲ ਅੱਡ ਹੀ ਰੱਖਿਆ, ਜਿਵੇਂ ਇਹਨੂੰ ਵੀ ਟੈਂਕੀ ਲੱਗੀ ਹੋਈ ਆ ਤਾਂ ਫਾਇਦਾ ਹੀ ਹੁੰਦਾ। ਦੇਖੋ ਐਡਾ ਟਰੈਕਟਰ ਆ, ਇਹਨਾਂ ਨੇ ਵੀ ਪਾਵਰ ਦਾ ਸਿਸਟਮ ਤੇਲ ਦਾ ਅੱਗੇ। ਆਹ ਥੱਲਿਓਂ ਆਹ ਪੈਪ ਆਹ ਥੱਲਿਓਂ ਕੱਢਿਆ ਹੋਇਆ ਮੇਰੇ ਖਿਆਲ ਇਹਨੂੰ, ਇਹ ਜਿਹੜਾ ਪੰਪ ਦਾ। ਤੇ ਕੋਈ ਵੀ ਤੁਸੀਂ ਥੱਲੇ ਵੀ ਦਿਖਾ ਦਿੰਦਾ ਤੁਹਾਨੂੰ, ਆਹ ਲਓ। ਹੁਣ ਇਹਦੇ ਦਿਖਣਾ ਨਹੀਂ ਗਾ ਸਿਸਟਮ, ਥੱਲੇ ਪੈਪ ਘੁਮਾਇਆ ਹੋਣਾ ਪਰਲੇ ਪਾਸੇ ਦੀ। ਆਹ 4x4 ਦਾ ਚੁੱਲ੍ਹਾ, ਆਹ ਬਰੈਕਟਾਂ ਜਿਹੀਆਂ ਵਾਲੇ ਚੁੱਲ੍ਹੇ ਹੁੰਦੇ ਆ, ਇਸ ਕਰਕੇ ਆਹ ਚੁੱਲ੍ਹੇ ਬਦਲਣੇ ਪੈਂਦੇ 4x4 ਦੇ ਕੰਪਲੀਟ, ਕੱਲਾ ਧੁਰਾ ਨਹੀਂ ਪੈਂਦਾ ਇਹਨਾਂ ਵਿੱਚ। ਤੇ ਟਾਇਰ ਕੋਈ ਇਹਨੂੰ ਪਏ ਹੋਏ ਆ, ਤੁਹਾਨੂੰ ਦਿਖਾ ਦਿੰਦਾ ਅੱਗੇ ਅਪੋਲੋ ਦੇ, ਕਿਹੜਾ ਨੰਬਰ ਆ, 9524 ਹੋਣਾ, 9524 ਇਹਨੂੰ ਟਾਇਰ ਪਿਆ ਹੋਇਆ। ਤੇ ਆਇਲ ਲੈਵਲ ਤੱਕ ਆ ਜਿਹੜੇ ਸਾਰਾ ਇਹਦੇ ਵਧੀਆ ਸਿਸਟਮ 4x4 ਦਾ। ਤੇ ਪਿੱਛੇ ਟਾਇਰ ਹੈਗੇ ਆ ਇਹਨੂੰ 16 ਨੂੰ 28 ਦੇ। ਪਿਛਲਾ ਹਿੱਸਾ ਵੀ ਕਿਸੇ ਭਰਾ ਨੇ ਲੈਣਾ ਤੇ ਆਪਣਾ ਮਰੂਤੀ ਪੈਡਲਾਂ 'ਚ ਇਹ ਟਰੈਕਟਰ ਆ ਸਾਰਾ, ਆਹ ਦੇਖ ਸਕਦੇ ਆ ਤੁਸੀਂ। ਕਈ ਭਰਾ ਹੁਣ ਦੁਬਾਰਾ ਇਹ ਚੀਜ਼ਾਂ ਲਾਉਣ ਲੱਗ ਗਏ, ਨਹੀਂ ਤਾਂ ਸੋਨਾਲੀਕਾ ਨੂੰ ਪਹਿਲਾਂ ਇਹ ਸਿਸਟਮ ਲੋਕ ਲਾਉਂਦੇ ਹੁੰਦੇ ਸੀਗੇ। ਹੁਣ ਫੇਰ ਜਿਹੜਾ ਟ੍ਰੈਂਡ ਆ ਉੱਪਰ ਪੈਡਲ ਵਾਲਾ ਆਈ ਜਾਂਦਾ। ਪਹਿਲਾਂ ਆਹ ਪਲੇਟਫਾਰਮ ਕਰਕੇ, ਆਹ ਪਲੇਟਫਾਰਮ ਇਹੋ ਜਿਹਾ ਬਣਾਉਣ ਕਰਕੇ ਟਰੈਕਟਰ ਖੁੱਲ੍ਹਾ ਹੋ ਜਾਂਦਾ, ਚਲਾਉਣਾ ਚਲਾਉਣਾ ਆਸਾਨ ਹੋ ਜਾਂਦਾ, ਰਿਲੈਕਸ ਰਹਿੰਦਾ ਬੰਦਾ, ਜਿਵੇਂ ਦੂਜੇ ਪੈਰਦਾਨਾਂ ਦੇ ਵਿੱਚ ਥੋੜ੍ਹੀ ਥਕਾਵਟ ਆ ਜਾਂਦੀ। ਤੇ ਦੋਸਤੋ, ਬਾਕੀ ਸਾਰੀ ਤੁਸੀਂ ਵੀਡੀਓ ਚੈੱਕ ਕਰ ਲਈ ਆ, ਤੇ ਜੇ ਕੋਈ ਹੋਰ ਇਨਫੋਰਮੇਸ਼ਨ ਹੋਈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ, ਬਣੇ ਰਹੋ। ਧੰਨਵਾਦ ਜੀ।